ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਜਰਸੀ ਵੈੜ ਤੁਹਾਨੂੰ ਬਰਫ਼ ਵਰਗੀ ਠੰਡੀ ਦਿਖਾਉਣੀ ਹੈ ਜਮਾ। ਇਹ ਸੇਲ ਆ, ਤਾਜੀ ਸੂਈ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾ ਬਾਈ ਲੱਕੀ ਆ, ਪਿੰਡ ਅੰਡਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਉਨਾਸੀ ਸੱਤ ਸੌ ਪੈਂਤੀ ਪੰਜਾਹ ਅੱਠ ਸੌ ਛਿਆਲੀ, ਦੂਜਾ ਨੰਬਰ ਅਠਾਨਵੇਂ ਸੱਤਰ ਛਿਆਸੀ ਬਿਆਸੀ ਉਨਾਨਵੇਂ।
ਠੀਕ ਹੈ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਪੰਜਾਹ ਅੱਠ ਸੌ ਛਿਆਲੀ।
ਜਿਹੜੇ ਆਪਾਂ ਵੈੜ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਵੀਰੇ, ਪਹਿਲਾਂ ਇਹਨੇ ਮੰਨ ਵੀ ਚੌਵੀ ਲੀਟਰ ਤੋਂ ਦਿੱਤਾ ਗਾ।
ਪਲੂਣ ਪਹਿਲਾ ਆ, ਦੂਜਾ ਸੂਆ ਹੁਣ ਸੂਈ ਆ।
ਹਾਂ, ਦੂਜੇ ਸੂਆ ਇਹ ਸਤਾਈ ਅਠਾਈ ਲੀਟਰ ਤੋਂ ਦੂਜੀ ਆਰਾਮ ਨਾਲ ਜੀ।
ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਹਲੇ ਘੰਟਾ ਕੀ ਹੋਇਆ ਬਾਈ ਹਲੇ ਤਾਂ,
ਘੰਟਾ ਕੁ ਹੋਇਆ ਸੂਈ ਨੂੰ, ਜੇਰ ਪੈਣੀ ਸਟਾਰਟ ਹਨਾ, ਆਪਾਂ ਬੈਠੀ ਠਾਤੀ ਹਨਾ।
ਬਸ ਜੇਰ ਚੱਲੀ ਵੀ ਬਸ ਪਾਈ ਘੰਟੇ ਬਾਅਦ ਘੰਟੇ ਬਾਅਦ। ਹਾਂਜੀ,
ਠੀਕ ਹੈ, ਤੇ ਇਸ ਵਾਰ ਆਪਾਂ ਅੰਦਾਜ਼ਾ ਲਾ ਸਕੀਏ ਦੁੱਧ ਕਿੰਨਾ ਪਾ ਦੂ ਵੀਰੇ?
ਸਤਾਈ ਅਠਾਈ ਕਿਲੋ ਦੇ ਦਿਓ ਵੀਰੇ ਆਰਾਮ ਨਾਲ ਹੀ।
ਸਤਾਈ ਅਠਾਈ ਕਿਲੋ।
ਹਾਂਜੀ, ਮੈਂ ਓਕੇ ਰਿਪੋਰਟ ਆ ਬਾਈ, ਤਾਂ ਤਾਂ ਧਾਰਾਂ ਭਾਵੇਂ ਜਵਾਕ ਮਾਰ ਲਿਓ ਤਾਂ ਵੀ ਕੋਈ ਦੋਨੇ ਪਾਸੇ ਬੈਠੇ।
ਤੇ ਬਾਕੀ ਧਾਰਾ ਧੂਰਾ ਇੱਕ ਨੰਬਰ ਆ। ਠੀਕ ਹੈ, ਕੋਈ ਮੰਨ ਕੇ ਚੱਲੋ ਵੀ ਆਹ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਬੱਚਾ ਹਟਣ ਦੀ ਲੋੜ ਨਹੀਂ ਹਨਾ।
ਮਹਾ ਕੋਈ ਦਿੱਕਤ ਹੀ ਨਹੀਂ ਬਾਈ ਕਿਸੇ ਗੱਲ ਦੀ ਵੀ, ਭਾਵੇਂ ਜਵਾਕ ਚੋਈ ਹੁਣ ਬਸ।
ਸੋ ਚੋਣ ਵਗੈਰਾ ਦੇਖੋ, ਧਾਰਾ ਆਪਾਂ ਇਹਦੇ ਮਾਰ ਕੇ ਦਿਖਾਉਂਦੇ ਆ। ਸੋ ਦੇਖੋ ਜਮਾ ਚੋਣ ਦੇਖੋ, ਕਿਆ ਪਤਾ ਪੂਰਾ ਮੋਟਾ ਸੋਹਣਾ ਸਾਫ ਸੁਥਰਾ ਚੋਣ ਆ, ਕੋਈ ਭੂਰ ਸਰਲਾ ਨਹੀਂ, ਡਾਂਗਾ ਵਰਗੀ ਚਵਾਈ ਆ ਜਮਾ। ਸੋ ਦੇਖੋ ਪੂਰੇ ਮੋਟੇ ਚੋਣ ਦੀ ਸਾਫ ਸੁਥਰੀ ਜਮਾ, ਨਦੀਆਂ ਵਹਾ ਦੇ ਚੱਲ ਵਾਲਾ ਤੇਰਾਂ ਮਾਰਾ ਤਰਕਾਂ ਨੂੰ ਥੱਲੇ ਡੋਲਣਾ ਆਪਾਂ। ਸੋ ਦੁੱਧ ਦੇਖੋ ਜਮਾ ਥੱਲੇ ਜਿਵੇਂ ਬਾਹਰ ਦੁੱਧ ਡੋਲੇ ਨਾ ਕਰ।
ਦੋਨੇ ਪਾਸੇ ਬਹਿ ਕੇ ਚੋਈ ਚਲੋ ਵੀਰੇ ਫੁੱਲ
ਚੋਣ ਤਾਂ ਇੱਕ ਨੰਬਰ ਆ ਜਮਾ, ਤੇ ਦੁੱਧ ਇਹਨੇ ਦਿਨਾਂ ਫੈਟ ਵਾਲਾ ਹਨਾ,
ਜੇ ਮਰਜ਼ੀ ਮਾਝਾ ਵਰਗਾ ਦੂ ਬਾਈ ਇਹ ਮਾਂ, ਪੰਜ ਜ਼ੀਰੋ ਤੋਂ ਵੱਧ ਫੈਟ ਦੂਗੀ ਇਹ
ਜਾਇਜ਼ ਗੱਲ ਆ ਜਮਾ। ਸੋ ਜਮਾ ਜਾਇਜ਼ ਗੱਲ, ਨਜ਼ਾਰੇ ਦਾ ਤੁਹਾਨੂੰ ਬੈਠ ਦਿਖਾਈ ਆਪਾਂ, ਧਾਰਾ ਮਾਰ ਕੇ ਦਿਖਾ ਦੀਆਂ, ਕੋਈ ਬੱਚਾ ਛੱਡਣ ਦੀ ਲੋੜ ਨਹੀਂ, ਕੋਈ ਨਿਆਣਾ ਚੱਕਣ ਦੀ ਲੋੜ ਨਹੀਂ, ਪਾਉਣਾ ਪਾਲੋ ਨਹੀਂ ਪਾਉਣਾ ਕੋਈ ਦਿੱਕਤ ਹੀ ਨਹੀਂ।
ਜਰਸੀ ਦਾ ਬਾਈ, ਇਹੀ ਫਾਇਦਾ ਨਾ ਗੱਲ ਤਾਂ ਹੈ।
ਠੀਕ ਹੈ, ਜਰਸੀ ਕੱਦ ਕਾਠ ਵਾਲੀ ਆ, ਇਹ ਐਚ ਐਫ ਐਚ ਐਫ ਚੋਂ ਨਿਕਲੀ ਹੋਈ ਜਰਸੀ ਹਨਾ।
ਪੰਜਾਬ ਵਾਲੀ ਆ ਬਾਈ। ਹਾਂਜੀ ਹਾਂਜੀ,
ਠੀਕ ਹੈ, ਧੋਰਿਓ ਬਾਹਰ ਨੂੰ ਉਹਨੂੰ। ਤੇ ਫਿਰ ਮੁੱਲ ਵਾਲੀ ਵੀਰੇ ਦਾ ਕੀ ਰੱਖਿਆ ਆਪਾਂ?
ਮੁੱਲ ਤਾਂ ਵੀਰੇ ਬਾਨਵੇਂ ਹਜ਼ਾਰ ਰੁਪਏ, ਨੱਬੇ ਦੀ ਦੇਣੀ ਹੈਗੀ।
ਜਾਇਜ਼ ਗੱਲ, ਤੋਰ ਦੇ ਬਾਹਰ ਨੂੰ। ਸੋ ਫਿਰ ਮੁੱਲ ਬਾਨਵੇਂ ਪਚਾਨਵੇਂ ਕਰਾ ਲਓ, ਨੱਬੇ ਹਜ਼ਾਰ ਦੀ ਵੀਰ ਕਹਿੰਦਾ ਦੇਣੀ ਹੈ, ਇਕੱਲੀ ਜੇਰ ਰਹਿ ਗਈ ਪੈਣ ਵਾਲੀ ਬਾ ਘੰਟ।
ਮਾਨ ਤਾਂ ਨਹੀਂ ਕਰਾਂਗੇ ਬਸ ਵੀਰੇ, ਕਿਉਂਕਿ ਬਾਹਲੇ ਬਾੜਾ ਬਾਹਲਾ ਨਹੀਂ ਕਰਦੇ, ਬਸ ਥੋੜਾ ਘਣਾ ਛੋੜ ਚੱਪਾ ਹੀ ਕਰਾਂਗੇ ਹਜ਼ਾਰ ਪੰਜ ਸੌ।
ਠੀਕ ਹੈ, ਸੋ ਦਿਖਾਈ ਇੱਕ ਤਰ੍ਹਾਂ ਦੀ ਤੁਹਾਨੂੰ ਆਪਾਂ ਮੱਝ ਹੀ ਆ ਜਮਾ। ਸੋ ਲੇਵਾ ਦੇਖੋ ਪੂਰਾ ਸਾਫ ਸੁਥਰਾ, ਵੱਡੀ ਰਾਜੀ ਸਮੀ ਪੜੀ ਬਹੁਤ ਜ਼ਿਆਦਾ ਆ। ਤੇ ਬਾਕੀ ਥਣ ਦੇਖੋ ਕਿਆ ਬਾਤ ਆ, ਜਮਾ ਮੋਟਾ ਥਣ, ਗੜਵੇ ਵਰਗਾ ਥਣ ਆ ਜਮਾ।
ਮਾਂ ਬਾਈ ਯਾਦ ਹੀ ਕਰੂ ਜਿਹੜਾ ਬੰਦਾ ਲੈ ਜਾ, ਚਾਰ ਸੂਏ ਘਰੋਂ ਕੱਢਦਾ ਨਹੀਂਗਾ।
ਸੋ ਜਮਾ ਜਾਏਗਾ। ਸੋ ਪੂਰੀ ਸਾਫ ਸੁਥਰੀ ਤੇ ਦੁੱਧ ਦੇਖੋ ਜਮਾ, ਕਿਆ ਬਾਤ ਆ, ਨਦੀਆਂ ਵਹਾਤੀਆਂ ਨੇ ਜਮਾ ਹਲ ਦਾ।
ਗੱਲ ਕਰੇ ਦੇਤਾ ਬੱਚਾ ਤੇ ਬੱਚੀ ਦੀ ਟੀਕੇ ਵਧੀਆ ਲੱਗਿਆ ਫਿਰ ਚੰਗਾ ਲੱਗਿਆ,
ਜਾਇਜ਼ ਗੱਲ ਆ ਜਮਾ। ਜਰਸੀ ਦਾ ਐਚ ਐਫ ਦਸ ਲੱਗਿਆ ਵਾ ਸੀ ਹਨਾ।
ਵਧੀਆ ਟੀਕਾ ਲੱਗਾ ਵੀ ਇੱਥੇ ਫਿਰ
ਠੀਕ ਹੈ, ਸੋ ਜਿਵੇਂ ਮਰਜ਼ੀ ਬੈਠੀ ਚੱਲੋ ਭਾਵੇਂ ਦੁਬਾਰੇ ਹੁਣ।
ਜਮਾ ਮੈਂ ਫੇਰ ਕੋਈ ਦਿੱਕਤ ਨਹੀਂ, ਮਰਜੀ ਬਹਿ ਜਾ, ਕੋਈ ਦਿੱਕਤ ਨਹੀਂ।
ਠੀਕ ਹੈ, ਸੋ ਜਿਵੇਂ ਉੱਠ ਉੱਠ ਮਰਜ਼ੀ ਬੈਠੀ ਚੱਲੋ, ਠੰਡੀ ਸੀਲ ਆ ਜਮਾ।
ਮਾਂ ਕੋਈ ਦਿੱਕਤ ਦੋਨੇ ਪਾਸੇ ਬਹਿ।
ਠੀਕ ਹੈ, ਪੂਰੀ ਨਜ਼ਾਰੇਦਾਰ ਵਾਲੀ ਚੀਜ਼ ਆ। ਇਹ ਆਪਾਂ ਦੇਣੀ ਆ ਬਾਨਵੇਂ ਹਜ਼ਾਰ ਦੀ।
ਬਾਨਵੇਂ ਮੁੱਲ ਆ, ਨੱਬੇ ਦੀ ਦੇਣੀ ਆ ਬਸ।
ਜਾਏਗਾ। ਨੰਬਰ ਬੋਲ ਜੀ ਭਰਾ ਦੁਬਾਰੇ ਆਪਣਾ।
ਨੰਬਰ ਹੈਗਾ ਉਨਾਸੀ ਸੱਤ ਸੌ ਪੈਂਤੀ ਪੰਜਾਹ ਅੱਠ ਸੌ ਛਿਆਲੀ, ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ।
ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਪੰਜਾਹ ਅੱਠ ਸੌ ਛਿਆਲੀ।
ਸੋ ਵੀਰੋ ਬੈਠ ਦੇਖੋ ਜਮਾ, ਆਹ ਥਣ ਦੇਖੋ, ਕਿਆ ਬਾਤ ਆ, ਚੋਣ ਨੂੰ ਜੀ ਕਰਦਾ, ਸਵਾਦ ਆ,
ਹਾਂ ਪੁੱਤ, ਤੂੰ ਹੀ ਧਾਰਾ ਮਾਰ ਲਾ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਸੌਂ ਲੱਗੇ ਜੀ ਕਰਦਾ ਬੈਠੇ ਚੋਈ ਚੱਲੀਏ। ਧਾਰਾਂ ਦੇਖੋ ਜਮਾ, ਕਿਆ ਬਾਤ ਆ। ਆਹ ਥਣ ਬਹੁਤ ਘੱਟ ਦੇਖਣ ਨੂੰ ਮਿਲਦਾ।
ਹੋਇਆ ਬਈ ਨੇੜੇ ਹੋਇਆ।
ਆਹ ਜਿਹੜਾ ਥਣ ਆ ਜਮਾ ਮੁੱਠੀ ਦੇ ਵਿੱਚ ਆਉਂਦਾ ਜਮਾ। ਸੋ ਨਜ਼ਾਰ ਬੱਚਾ ਬੁੱਚਾ ਚੜਦੀ ਆ, ਅੱਧੇ ਘੰਟੇ ਦਾ ਕੱਚ ਰਹਿ ਗਿਆ ਜੇਰ ਪੈਣ ਵਾਲਾ
ਬਸ ਜੇਰ ਦੀ ਬਸ ਘੰਟੇ ਤੱਕ ਪੈ ਜੂ। ਹਾਂ,
ਆ, ਬੈਠੀ ਸਾਥੀ ਹੈ ਨਾ। ਸੋ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।
ਐ ਠੰਡੀ ਅਸੀਲ ਆ, ਜੇ ਮਰਜੀ ਮਗਰ ਦੀ ਬਹਿ ਜੇ, ਮੂਹਰ ਦੀ ਬਹਿ ਜੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਕੋਈ।
ਠੀਕ ਹੈ, ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।